ਤੋਂ ਪਹਿਲਾਂ ਤਾਂ ਸਾਰੇ
ਪਲੀਜ਼ ਥੋੜਾ ਤੁਸੀਂ ਸ਼ਾਂਤੀ ਬਖਸ਼ੋ।
ਮੀਡੀਆ ਦੇ ਸਾਥੀਆਂ ਦਾ,
ਆਨਸਰ ਹੋਣੀ ਹੈ। ਤੁਸੀਂ ਪਲੀਜ਼ ਹੁਣ ਸ਼ਾਂਤੀ ਬਖਸ਼ੋ, ਪਲੀਜ਼।
ਮੀਡੀਆ, ਸੋਸ਼ਲ ਮੀਡੀਆ, ਸੋ ਜਿੰਨੇ ਵੀ ਸਾਰੇ ਸਾਥੀ ਆਏ ਆ ਮੀਡੀਆ ਦਾ, ਤੁਹਾਡਾ ਸਭ ਦਾ ਸਵਾਗਤ। ਔਰ ਅੱਜ ਮੈਂ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਸਾਡੇ ਪਠਾਨਕੋਟ ਡਿਸਟ੍ਰਿਕਟ ਦੇ ਲਈ ਔਰ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਲਈ ਘੜੀ ਹੈ, ਇੱਕ ਸੁਨਹਿਰਾ ਪਲ ਹੈ ਕਿ ਸਾਡੇ ਸਭ ਦੇ ਹਰਮਨ ਪਿਆਰੇ, ਸਾਡੇ ਹਰ ਦਿਲ ਅਜ਼ੀਜ਼, ਸਾਡੇ ਵੱਡੇ ਭਰਾ, ਜਿਹੜੇ ਕਿਸੇ ਪਹਿਚਾਨ ਦੀ ਮੁਹਤਾਜ ਨਹੀਂ, ਸਵਰਨ ਸਿੰਘ ਸਲਾਰੀਆ ਜੀ, ਉਹਨਾਂ ਨੇ ਕੱਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਅਸੀਂ ਸਮੁੱਚੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਔਰ ਕਿ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਨੂੰ ਬਲਕਿ ਚ ਸ਼ਾਮਲ ਹੋਏ ਨੇ, ਸਾਡੇ ਨਾਲ ਮੋਢੇ ਨਾਲ ਹਰ ਪਲ, ਹਰ ਘੜੀ ਇਸ ਇਲਾਕੇ ਦੀ ਤਰੱਕੀ ਲਈ, ਵਿਕਾਸ ਲਈ ਕੰਮ ਕਰਨਗੇ। ਸੋ ਲਾਜ਼ਮੀ ਤੌਰ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੇਸ਼ ਦੇ ਅੰਦਰ ਜਿਹੜੀ ਕ੍ਰੈਡੀਬਿਲਟੀ ਹੈ ਰਾਜਨੀਤਿਕ ਖੇਤਰ ਦੇ ਅੰਦਰ, ਉਹ ਅੱਜ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਜਿਹੜੇ ਪੰਜਾਬ ਦੇ ਅੰਦਰ ਲੋਕ ਪੱਖੀ ਫੈਸਲੇ ਲਏ ਗਏ ਆ, ਬਹੁਤ ਹੀ ਸਾਇੰਟੀਫਿਕ ਤੇ ਇਤਿਹਾਸਕ ਫੈਸਲੇ ਇਹਨਾਂ ਦਿਨਾਂ ਦੇ ਦੌਰਾਨ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਸਰਕਾਰ ਨੇ ਲਏ ਆ। ਸੋ ਹਰ ਜਿਹੜਾ ਲਾਈਕ ਮਾਈਂਡਡ ਇਨਸਾਨ ਹੈ, ਜਿਹੜਾ ਦੇਸ਼ ਨੂੰ ਪਿਆਰ ਕਰਦਾ, ਜਿਹੜਾ ਪੰਜਾਬ ਨੂੰ ਪਿਆਰ ਕਰਦਾ, ਜਿਹੜਾ ਆਪਣੇ ਇਸ ਗੁਰਦਾਸਪੁਰ ਪਠਾਨਕੋਟ ਇਲਾਕੇ ਨੂੰ ਪਿਆਰ ਕਰਦਾ, ਉਹ ਅੱਜ ਆਮ ਆਦਮੀ ਪਾਰਟੀ ਵੱਲ ਉਹਦੀ ਇੱਕ ਬੜੀ ਪੋਜ਼ਿਟਿਵ ਉਹਦੀ ਜਿਹੜੀ ਸਮਝ ਬਣ ਰਹੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਸੋ ਅਸੀਂ ਤਾਂ ਸਿਰਫ ਅੱਜ ਇਹਨਾਂ ਨੂੰ ਇੱਕ ਮਤਲਬ ਸਮੋਲਕ ਜਿਹੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਉਹ ਵੀ ਆਪਣੀ ਗੱਲ ਰੱਖਣਗੇ, ਆਪਣੇ ਦਿਲ ਦੇ ਜਜ਼ਬਾਤ। ਔਰ ਮੈਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਸੰਗਠਨ ਦੇ ਮਹਾਮੰਤਰੀ ਮੈਂਬਰ ਰਾਜ ਸਭਾ ਡਾਕਟਰ ਸੰਦੀਪ ਪਾਠਕ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਆਮ ਆਦਮੀ ਦੇ ਪਰਿਵਾਰ 'ਚ ਇੱਕ ਐਸੇ ਸ਼ਖਸੀਅਤ ਨੂੰ ਸ਼ਾਮਲ ਕੀਤਾ ਜਿਹੜੇ ਲੰਬਾ ਸਮਾਂ ਨਾ ਕੇਵਲ ਰਾਜਨੀਤੀ ਦੇ ਫੀਲਡ ਦੇ ਅੰਦਰ ਬਲਕਿ ਸਮਾਜਿਕ ਸਰੋਕਾਰਾਂ ਨਾਲ ਜੁੜੇ ਆ। ਔਰ ਉਹ ਕਈ ਵਾਰ ਗੱਲ ਕਰਦੇ ਆ ਕਿ ਅਸੀਂ ਪੇਂਡੂ ਪਿਛੋਕੜ ਦੇ ਰਹਿਣ ਵਾਲੇ ਲੋਕ ਆ। ਸੋ ਉਹ ਜਿਹੜਾ ਪੇਂਡੂ ਪਿਛੋਕੜ ਦਾ ਸੁਭਾਅ, ਉਹ ਪੇਂਡੂ ਪਿਛੋਕੜ ਦਾ ਜਿਹੜਾ ਸਹਿਜਪਨ, ਲਾਜ਼ਮੀ ਤੌਰ ਤੇ ਉਹ ਆਪਣੇ ਆਪ 'ਚ ਵੀ ਇੱਕ ਵੱਖਰੀ ਉਹਨਾਂ ਦੀ ਗੱਲ ਹੈਗੀ ਆ। ਸੋ ਸਮਾਜ ਨੂੰ ਅੱਗੇ ਲਿਜਾਣ ਦੇ ਲਈ ਜਿੱਥੇ ਉਹ ਰਾਜਨੀਤੀ ਦੇ ਅੰਦਰ ਵੱਡਮੁੱਲਾ ਯੋਗਦਾਨ ਪਾਉਣਗੇ ਸਲਾਰੀਆ ਸਾਹਿਬ, ਉੱਥੇ ਜਿਹੜਾ ਉਹਨਾਂ ਦਾ ਸੋਸ਼ਲ ਇੱਕ, ਮਤਲਬ ਮੈਂ ਸਮਝਦਾ ਵੀ ਸਮਾਜਿਕ ਸੇਵਾ ਵਾਲਾ ਜਿਹੜਾ ਸੰਕਲਪ ਹੈ, ਉਹ ਵੀ ਮਤਲਬ ਉਹਨਾਂ ਨੂੰ ਬੁਰ ਪਏਗਾ। ਸੋ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਸਵਾਗਤ। ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਜਿਹੜਾ 13-13-0 ਦਾ ਸਲੋਗਨ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ 'ਚ ਕੰਮ ਕਰ ਰਹੇ ਆ, ਗੁਰਦਾਸਪੁਰ ਦੇ ਅੰਦਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਉਲਟ ਫੇਰ ਹੋਣ ਵਾਲੇ ਪਾਸੇ ਜਾ ਰਹੇ ਆ। ਸੋ ਅੱਜ ਲੋਕ ਮੁੱਦਿਆਂ ਦੀ ਰਾਜਨੀਤੀ ਦੀ ਗੱਲ ਕਰ ਰਹੇ ਆ, ਅੱਜ ਲੋਕ ਲੋਕਾਂ ਦੇ ਸਵਾਲਾਂ ਦੀ ਗੱਲ ਕਰ ਰਹੇ ਆ। ਸੋ ਅੱਜ ਜਿਹੜੀਆਂ ਗੈਰ ਜ਼ਰੂਰੀ ਗੱਲਾਂ ਕਰਕੇ ਲੋਕਾਂ ਦੀਆਂ ਵੋਟਾਂ ਬਟੋਰ ਕੇ ਲੈ ਜਾਂਦੇ ਸਨ ਕੁਝ ਲੋਕ, ਅੱਜ ਉਹ ਜੁਮਲੇ, ਅੱਜ ਉਹ ਮਤਲਬ ਜਿਹੜਾ ਆ, ਮੈਂ ਸਮਝਦਾ ਵੀ ਜਿਹੜਾ 10 ਸਾਲਾਂ ਦਾ ਕੁਸ਼ਾਸਨ ਹੈ ਦੇਸ਼ ਦੇ ਅੰਦਰ, ਅੱਜ ਉਹਦਾ ਲੋਕ ਜਿਹੜਾ ਮੈਂ ਸਮਝਦਾ ਵਿਸ਼ਲੇਸ਼ਣ ਕਰਨ ਦੇ ਲਈ ਅੱਜ ਉਹ ਬੜੇ ਕਾਹਲੇ ਨੇ। ਸੋ ਜੀ ਆਇਆਂ ਨੂੰ ਸਲਾਰੀਆ ਸਾਹਿਬ, ਔਰ ਮੈਨੂੰ ਲੱਗਦਾ ਵੀ ਨਿੱਜੀ ਤੌਰ ਤੇ ਵੀ ਬਾਕੀ ਪਾਰਟੀ ਦੇ ਨਾਲ ਨਾਲ ਮੈਨੂੰ ਵੀ ਇਹਨਾਂ ਦਾ ਬਹੁਤ ਵੱਡਾ ਆਸਰਾ ਹੋਏਗਾ। ਅਸੀਂ ਸਾਰਿਆਂ ਨੇ ਮਿਲ ਕੇ ਪਠਾਨਕੋਟ ਨੂੰ, ਗੁਰਦਾਸਪੁਰ ਨੂੰ ਦੁਨੀਆ ਦੇ ਹੋਰ ਨਕਸ਼ੇ ਦੇ ਵਿੱਚ ਚਮਕਾਉਣਾ। ਸੋ ਲਾਜ਼ਮੀ ਤੌਰ ਤੇ ਸਾਡੇ ਸਾਰਿਆਂ ਲਈ ਬੜਾ ਖੁਸ਼ੀ ਦਾ ਪਲ ਵੀ ਆ ਔਰ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ। ਸੋ ਹੁਣ ਮੈਂ ਬੇਨਤੀ ਕਰਾਂਗਾ।
ਮੰਤਰੀ ਸਾਹਿਬ, ਇੱਕ ਸਵਾਲ ਹੈ, ਸਲਾਰੀਆ ਸਾਹਿਬ ਨੂੰ ਕੋਈ ਖਾਸ ਜ਼ਿੰਮੇਵਾਰੀ ਵੀ ਸੌਂਪਣ ਜਾ ਰਹੀ ਹੈ ਆਮ ਆਦਮੀ ਪਾਰਟੀ?
ਲਾਜ਼ਮੀ, ਲਾਜ਼ਮੀ, ਉਹਨਾਂ ਦਾ ਇੱਕ ਵੱਡਾ ਕੱਦ ਹੈ ਔਰ ਕੁਝ ਗੱਲਾਂ ਅਜੇ ਮਤਲਬ ਸਮਾਂ ਨਹੀਂ ਹੈ। ਸੋ ਸਮਾਂ ਆਉਣ ਦੇ ਨਾਲ ਨਾਲ ਸਭ ਜਿਹੜੇ ਸਲਾਰੀਆ ਸਾਹਿਬ ਦੇ ਫਾਲੋਅਰਸ ਨੇ, ਉਹਨਾਂ ਨੂੰ ਵੀ ਗੁੱਡ ਫੀਲ ਹੋਏਗਾ। ਸੋ ਪਾਰਟੀ ਇਹਨਾਂ ਦੀਆਂ ਸੇਵਾਵਾਂ ਵੱਡੀਆਂ ਨੇ, ਉਹ ਤੇ ਪਾਰਟੀ ਲਊਗੀ। ਸੋ ਮੈਂ ਬੇਨਤੀ ਕਰਦਾ ਸਲਾਰੀਆ ਸਾਹਿਬ, ਉਹ ਤੁਹਾਡੇ ਮੁਖਾਤਬ ਹੋਣ ਤੇ ਆਪਣੀ ਜੁਆਇਨਿੰਗ ਤੋਂ ਬਾਅਦ ਆਪਣੇ ਦਿਲ ਦੇ ਜਜ਼ਬਾਤ ਤੁਹਾਡੇ ਨਾਲ ਸਾਂਝੇ ਕਰਨ।
2 ਮਿੰਟ। ਵੀ ਤੋਂ ਹੁਣ ਆਮ ਆਦਮੀ ਪਾਰਟੀ ਦਾ ਸਫ਼ਰ ਸਟਾਰਟ ਹੋਇਆ, ਆਮ ਆਦਮੀ ਪਾਰਟੀ ਤੁਸੀਂ ਬੀਤੇ ਦਿਨ ਜੁਆਇਨ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੀਡੀਆ ਦਾ, ਮੀਡੀਆ ਵੀ ਪਿੱਛੇ।
ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੰਦ।
ਔਰ ਮੈਂ ਪਲੀਜ਼ ਤੁਸੀਂ।
ਚੌਧਰੀ ਸਾਹਿਬ।
ਹਾਂਜੀ ਸਰ।
ਜੀ।
ਸਾਰੇ ਮੇਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਬੜਾ ਇੱਕ ਖੁਸ਼ੀ ਦਾ ਦਿਨ ਹੈ। ਸਭ ਤੋਂ ਪਹਿਲੇ ਤਾਂ ਮੈਂ ਇਹ ਸਟਾਰਟ ਕਰਾਂਗਾ ਕਿ ਸਾਡੇ ਸੁਪਰੀਮੋ ਮਾਨਨੀय ਅਰਵਿੰਦ ਕੇਜਰੀਵਾਲ, ਬਹੁਤ ਹੀ ਆਦਰਨੀय ਸੈਂਟਰ ਦੀ ਲੀਡਰਸ਼ਿਪ ਡਾਕਟਰ ਸੰਦੀਪ ਪਾਠਕ, ਮੈਂਬਰ ਆਫ ਰਾਜ ਸਭਾ, ਸਾਡੇ ਲੋਕ ਬਹੁਤ ਹੀ ਲੋਕਪ੍ਰਿਯ ਔਰ ਬਹੁਤ ਹੀ ਜੁਝਾਰੂ, ਹਿੰਮਤ ਵਾਲੇ, ਇੱਕੋ ਹੀ ਸਰਦਾਰ ਸਾਹਿਬ, ਸਰਦਾਰ ਭਗਵੰਤ ਮਾਨ ਸਿੰਘ ਜੀ, ਪੰਜਾਬ ਦੇ ਚੀਫ ਮਿਨਿਸਟਰ, ਮੇਰੇ ਹਲਕੇ ਦੇ ਮੇਰੇ ਵੀਰ ਲਾਲਚੰਦ ਕਟਾਰੂ ਸਿੰਘ ਜੀ, ਜੋ ਹਮਾਰੇ ਕੈਬਨਿਟ ਮਿਨਿਸਟਰ, ਮੇਰੇ ਨਾਲ ਸਾਰੀ ਲੀਡਰਸ਼ਿਪ ਆਪ ਦੀ ਸਮੁੱਚੀ ਇੱਥੇ ਬੈਠੀ ਹੋਈ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਂ ਜਿਸ ਸਫ਼ਰ ਨੂੰ ਲੈ ਕੇ ਚੱਲਿਆ ਸੀਗਾ, ਅੱਜ ਮੈਨੂੰ ਮੌਕਾ ਮਿਲਿਆ ਕਿ ਆਮ ਆਦਮੀ ਪਾਰਟੀ ਉਹ ਮੇਰੇ ਸਫ਼ਰ ਨੂੰ, ਮੇਰੇ ਸੁਪਨੇ ਨੂੰ ਪੂਰਾ ਕਰੇਗੀ, ਕਿਉਂਕਿ ਪਿਛਲੇ 2 ਸਾਲ ਤੋਂ ਆਮ ਆਦਮੀ ਪਾਰਟੀ ਨੇ ਜੋ ਕੁਝ ਪੰਜਾਬ ਵਾਸਤੇ ਕੀਤਾ ਹੈ, ਉਹ ਇਤਿਹਾਸ ਹੈ, ਹਿਸਟਰੀ ਹੈ। ਪਿਛਲੇ 75 ਸਾਲ ਤੋਂ ਕੰਮ ਨਹੀਂ ਹੋਇਆ। ਸਭ ਤੋਂ ਵੱਡੀ ਗੱਲ ਕਿ ਲੋਕਾਂ ਦੀ 200-200 ਯੂਨਿਟ ਪਹਿਲੇ ਬਿਜਲੀ ਮਾਫ ਹੁੰਦੀ ਸੀਗੀ। ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਚਾਹੇ ਉਹ ਕੋਈ ਪੰਡਿਤ ਜੀ ਹੋਣ, ਸਵਰਨ ਸਲਾਰੀਆ ਜੀ ਹੋਏ, ਉਹ ਕੋਈ ਐਸਟੀ ਹੋਏ, ਐਸਸੀ ਹੋਏ, ਕੋਈ ਵੀ ਜਿਹੜਾ ਬੰਦਾ ਇੱਥੇ ਪੰਜਾਬ 'ਚ ਰਹਿੰਦਾ, ਉਹਦੀ 600 ਯੂਨਿਟ ਮਾਫ ਹੈ। ਮੇਰਾ ਖਿਆਲ ਹੈ ਇਹ ਹਿਸਟਰੀ ਹੈ। ਹਰ ਪਰਿਵਾਰ ਨੇ ਪਿਛਲੇ 2 ਸਾਲ ਚੋਂ ਕਮ ਸੇ ਕਮ ਲੱਖਾਂ ਰੁਪਏ ਬਚਾਏ ਨੇ ਬਿਜਲੀ ਦੇ ਜਿਹੜੇ ਪੇ ਕਰਦੇ ਸੀਗੇ। ਨੰਬਰ 2, ਮੈਂ ਕਹਿ ਰਿਹਾ, ਇਹ ਕਦੇ ਨਹੀਂ ਹੋਇਆ ਕਿ ਕਿਸਾਨਾਂ ਨੂੰ ਕਿਸੇ ਵੀ ਪਾਰਟੀ ਨੇ 24 ਘੰਟੇ ਬਿਜਲੀ ਫ੍ਰੀ ਦਿੱਤੀ ਹੋਏ। ਇਹ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਸਰਕਾਰ ਨੇ ਜਦੋਂ ਦੀ ਪਾਵਰ ਵਿੱਚ ਆਈ ਹੈ, ਹੁਣ ਕਿਸਾਨ ਆਪਣੀ ਮਰਜ਼ੀ ਨਾਲ ਮੋਟਰ ਬੰਦ ਕਰਨ ਦੇ ਕਰਨ, ਨਹੀਂ ਤੇ 24 ਘੰਟੇ ਉਹਨਾਂ ਦੀ ਮੋਟਰ ਔਨ ਰਹਿੰਦੀ ਹੈ, ਬਿਜਲੀ ਦੀ ਕੋਈ ਪ੍ਰੋਬਲਮ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਗੰਨੇ ਦਾ ਰੇਟ ਆਮ ਆਦਮੀ ਪਾਰਟੀ ਨੇ 65 ਰੁਪਇਆ ਪਰ ਕੁਇੰਟਲ ਸਾਡੇ ਕਿਸਾਨਾਂ ਨੂੰ ਆਪਣੀ ਜੇਬ ਵਿੱਚੋਂ ਦਿੱਤਾ। ਮੈਨੂੰ ਯਾਦ ਹੈ ਕਿ ਸਾਡੇ ਏਰੀਆ 'ਚ ਅੱਜ ਵੀ ਪਿੰਡਾਂ ਵਿੱਚ 50% ਲੋਕੀ ਇਦਾਂ ਦੇ ਹੈਗੇ ਨੇ ਜਿਹੜੇ ਬਗੈਰ ਅੱਛੀ ਦਵਾਈਆਂ ਇਲਾਜ ਦੇ ਬਗੈਰ ਉਹਨਾਂ ਦੀ ਡੈਥ ਹੋ ਜਾਂਦੀ ਹੈ ਔਰ ਡਰਦੇ ਵਿਚਾਰੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਪਤਾ ਨਹੀਂ ਕਿੰਨੇ ਪੈਸੇ ਲੱਗਣਗੇ। ਪਹਿਲੀ ਵਾਰ ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤੀਆਂ ਨੇ ਪੰਜਾਬ ਵਿੱਚ ਕਿ ਹਰ ਉਸ ਜ਼ਰੂਰਤਮੰਦ, ਉਸ ਪਰਿਵਾਰ ਨੂੰ ਜਿਹਨੂੰ ਕੋਈ ਦਵਾਈ ਦੀ ਜ਼ਰੂਰਤ ਹੈ, ਉਹ ਆਪਣੇ ਲੋਕਲ ਏਰੀਆ ਤੋਂ ਲੈ ਸਕਦਾ ਹੈ। ਸਭ ਤੋਂ ਵੱਡੀ ਗੱਲ ਅੱਜ ਇੱਕ ਹੋਰ ਜਿਹੜੀ ਕੀਤੀ ਹੈ, ਰੋਡ ਸੁਰੱਖਿਆ। ਮੈਂ ਕਹਿ ਰਿਹਾ, ਬੰਦਿਆਂ ਦਾ ਐਕਸੀਡੈਂਟ ਹੁੰਦਾ ਸੀਗਾ, ਅੱਜ ਦੇ ਪਹਿਲੇ ਵੀ ਸਰਕਾਰਾਂ ਸੀਗੀਆਂ, ਉਹਦੇ 'ਚ ਕਾਂਗਰਸ ਵੀ ਸੀਗੀ, ਬੀਜੇਪੀ, ਅਕਾਲੀ ਦਲ ਵੀ ਸੀਗਾ, ਕਦੇ ਕਿਸੇ ਨੇ ਰੋਡ ਸੁਰੱਖਿਆ ਦੇ ਬਾਰੇ 'ਚ ਕੋਈ ਗੱਲ ਨਹੀਂ ਕੀਤੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇੱਕ ਨਈ ਫੋਰਸ ਤਿਆਰ ਕੀਤੀ ਕਿ ਅਗਰ ਕੋਈ ਵੀ ਐਕਸੀਡੈਂਟ ਹੁੰਦਾ ਹੈ, ਉਹਨੂੰ ਇਮੀਡੀਏਟਲੀ ਚੱਕ ਕੇ ਕਿਸੇ ਵੀ ਹਸਪੀਟਲ ਲੈ ਜਾਓ, ਚਾਹੇ ਉਹ ਪ੍ਰਾਈਵੇਟ ਹੋਏ, ਚਾਹੇ ਸਰਕਾਰੀ ਹੋਏ, ਕਿਉਂਕਿ ਪ੍ਰਾਈਵੇਟ ਹਸਪੀਟਲ ਨੂੰ ਵੀ ਉਹਨਾਂ ਨੇ ਇੰਪੈਨਲ ਕੀਤਾ ਹੈ ਔਰ ਹਸਪਤਾਲ 'ਚ ਵੀ ਜਿਹੜਾ ਐਕਸੀਡੈਂਟ ਹੋਇਆ, ਉਹਨੂੰ 1 ਰੁਪਿਆ ਨਹੀਂ ਦੇਗਾ, ਉਹ ਵੀ ਗਵਰਨਮੈਂਟ ਉਹਦਾ ਬਿੱਲ ਚੁਕਾਏਗੀ। ਇਹ ਸਾਰੀਆਂ ਚੀਜ਼ਾਂ ਦੇਖਣ ਦੇ ਬਾਵਜੂਦ ਜਦੋਂ ਮੈਂ ਇਹ ਦੇਖਿਆ ਕਿ ਬੀਜੇਪੀ ਪਿਛਲੇ 8 ਸਾਲ ਤੋਂ ਮੈਨੂੰ ਘਰ ਬਿਠਾ ਕੇ ਬੈਠੇ ਨੇ, ਮੈਨੂੰ ਕੋਈ ਕੰਮ ਦੀ ਜ਼ਿੰਮੇਵਾਰੀ ਨਹੀਂ, ਨਾ ਸੈਂਟਰ ਦੀ ਨਾ ਸਟੇਟ ਦੀ, ਤੇ ਜਦੋਂ ਮੇਰੇ ਹਲਕੇ 'ਚ ਮੈਂ ਅਚਾਨਕ ਇਹ ਜਨੂਨ ਹੈ ਕਿ ਮੈਂ ਕੰਮ ਕਰਾਂ, ਮੈਂ ਇੱਕ ਵਾਰੀ ਫਿਰ ਸਾਰੀ ਲੀਡਰਸ਼ਿਪ ਸਟੇਟ ਦੀ, ਸੈਂਟਰ ਦੀ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰ ਰਿਹਾ ਕਿ ਮੈਨੂੰ ਇੰਨਾ ਸੁਨਹਿਰਾ ਮੌਕਾ ਦਿੱਤਾ ਹੈ ਕੰਮ ਕਰਨ ਦਾ।
ਜੀ, ਸਲਾਰੀਆ ਸਾਹਿਬ, ਬੀਜੇਪੀ ਛੱਡਣ ਦਾ ਕਾਰਨ ਜ਼ਿੰਮੇਵਾਰੀ ਨਾ ਮਿਲਣਾ ਜਾਂ ਕੋਈ ਹੋਰ ਵੀ ਹੈ ਕਾਰਨ?
ਦੇਖੋ ਜੀ, ਬੀਜੇਪੀ ਦੀ ਤੁਸੀਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਹੋ ਕਿ ਟਿਕਟ ਨਹੀਂ ਮਿਲੀ। ਮੈਂ ਕਿਸੇ ਨੂੰ ਪੁੱਛਣਾ ਚਾਹਨਾ ਕਿ ਕੋਈ ਬੰਦਾ ਮੈਨੂੰ ਬੋਲੇ ਜਦੋਂ ਮੈਂ ਟਿਕਟ ਮੰਗੀ ਹੈ ਜਾਂ ਮੈਂ ਟਿਕਟ ਵਾਸਤੇ ਅਪਲਾਈ ਕੀਤਾ। ਜਦੋਂ ਮੈਂ ਮੰਗੀ ਨਹੀਂ, ਅਪਲਾਈ ਨਹੀਂ ਕੀਤਾ, ਤੇ ਅਫਸੋਸ ਤੇ ਨਾਰਾਜ਼ ਹੋਣ ਦਾ ਸਵਾਲ ਕਿੱਥੇ ਪੈਦਾ ਹੁੰਦਾ ਹੈ? ਕਿਉਂਕਿ ਪੰਜਾਬ 'ਚ ਅਗਰ ਕੋਈ ਬੰਦਾ ਪੰਜਾਬੀਆਂ ਵਾਸਤੇ ਕੰਮ ਕਰ ਸਕਦਾ ਹੈ ਤੇ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ ਔਰ ਉਹਨਾਂ ਨੇ ਪਿਛਲੇ 2 ਸਾਲ 'ਚ ਇਹ ਪ੍ਰੂਵ ਕਰ ਦਿੱਤਾ ਹੈ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿਣਾ ਔਰ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਇਹ ਜ਼ਰੂਰ ਟੈਲੀਕਾਸਟ ਕਰਨਾ ਕਿ ਵੀ ਮੈਨੂੰ ਥੋੜਾ ਬਹੁਤ ਵੀ ਪਿਆਰ ਕਰਦਾ ਹੈ, ਮੇਰਾ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦਾ ਮੈਂਬਰ ਹੋਏ, ਕੋਈ ਮੇਰੀ ਮਾਤਾ, ਜਿਹੜੇ ਵੀ ਮੈਨੂੰ, ਅਗਰ ਉਹਨਾਂ ਮੇਰੇ ਕੰਮਾਂ ਦਾ ਥੋੜਾ ਵੀ ਆਈਡੀਆ ਹੋਏ, ਜ਼ਰੂਰ ਯੋਗ ਰਾਮ ਆਇਆ, ਜਦੋਂ ਜ਼ਰੂਰਤ ਸੀ ਕਿਸੇ ਕਰਨਾ, ਲੋਕ ਲੱਖ ਲੋਕਾਂ ਨੇ ਦਰਸ਼ਨ ਕੀਤੇ, ਉਹਨਾਂ ਨੂੰ ਲੈ ਕੇ ਹੋਰ ਵੀ ਤੇ ਕਾਫੀ ਕੰਮ ਕੀਤਾ। ਲੱਖਾਂ ਦੇ ਹਿਸਾਬ ਨਾਲ ਅਸੀਂ ਪੈਕੇਟ ਵੰਡੇ, 5-500 ਬੈੱਡ ਫ੍ਰੀ ਦਿੱਤੇ। ਇਹ ਸਾਰੀ ਸੇਵਾ ਜਿਹੜੀਆਂ ਮੇਰੇ ਹਲਕੇ ਨੂੰ ਦਿੱਤੀਆਂ ਨੇ, ਮੈਂ ਬੇਨਤੀ ਕਰਾਂ ਹੁਣ ਸਾਡਾ ਕੈਂਡੀਡੇਟ ਕਲਸੀ ਸਾਹਿਬ ਖੜੇ ਨੇ ਅੱਜ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਤੋਂ, ਉਹ ਪਰਿਵਾਰ ਘਰੋਂ ਨਿਕਲੇ। ਮੇਰੀ ਭੈਣ, ਮੇਰੇ ਭਰਾ, ਜਿਹੜੇ ਵੀ ਮੈਨੂੰ ਸੁਣਦੇ ਨੇ, ਜਿਹੜੇ ਵੀ ਮੈਨੂੰ ਥੋੜਾ ਵੀ ਪਿਆਰ ਕਰਦੇ ਨੇ, ਲੱਖਾਂ ਦੇ ਹਿਸਾਬ ਨਾਲ ਅਸੀਂ ਉਹਨੂੰ ਇੱਥੋਂ ਜਿਤਾਈਏ। ਅਗਰ ਅਸੀਂ 2 ਸਾਲ 'ਚ ਪੰਜਾਬੀਆਂ ਵਾਸਤੇ ਇੰਨਾ ਕੰਮ ਕਰ ਸਕਨੇ ਆ, ਤਾਂ ਇਮੇਜਿਨ ਕਰੋ ਸਾਡੇ ਮੈਂਬਰ ਆਫ ਪਾਰਲੀਮੈਂਟ 13 ਦੀ 13 ਜਦੋਂ ਹੋਣਗੇ, 65 ਕਰੋੜ ਰੁਪਇਆ ਫੰਡ ਆਏਗਾ ਹਰ ਸਾਲ ਇਸ ਪੰਜਾਬ 'ਚ, ਪੰਜਾਬ ਦਾ ਨੁਹਾਰ ਬਦਲ ਜਾਏਗੀ। ਇਹ ਪੰਜਾਬੀਆਂ ਨੂੰ ਬੇਨਤੀ ਕਰਦਾ, ਗੁਰਦਾਸਪੁਰ ਨਹੀਂ, ਸਾਰੇ ਪੰਜਾਬ 'ਚ ਇੱਕ ਹਿਸਟਰੀ ਬਣਨੀ ਚਾਹੀਦੀ ਹੈ ਇਸ ਵਾਰ। ਧੰਨਵਾਦ।
ਬੀਜੇਪੀ ਤੇ ਨਰਿੰਦਰ ਮੋਦੀ ਬਾਰੇ, ਪ੍ਰਧਾਨ ਨਰਿੰਦਰ ਮੋਦੀ ਬਾਰੇ ਕੀ ਵਿਚਾਰ ਨੇ ਅੱਜ ਤੁਹਾਡੇ?